ਸਤਿ ਸ਼੍ਰੀ ਅਕਾਲ ਦੋਸਤੋ, ਬਰਸਾਤ ਦਾ ਸੀਜ਼ਨ ਸ਼ੁਰੂ ਹੋ ਚੁੱਕਾ ਹੈ। ਅੱਜ ਬਰਸਾਤ ਦੀ ਪਹਿਲੀ ਬਾਰਿਸ਼ ਹਲਕੀ ਬੂੰਦਾਬਾਂਦੀ ਤੋਂ ਸਟਾਰਟ ਹੋ ਚੁੱਕੀ ਹੈ। ਸੋ ਇਸ ਬਰਸਾਤ ਵਿੱਚ ਆਪਣੀ ਧਰਤੀ ਅਤੇ ਵਾਤਾਵਰਨ ਲਈ ਰੁੱਖ ਜ਼ਰੂਰ ਲਗਾਓ, ਤਾਂ ਜੋ ਸਾਡਾ ਆਉਣ ਵਾਲਾ ਭਵਿੱਖ ਸ਼ੁੱਧ ਵਾਤਾਵਰਨ ਵਾਲਾ ਹੋ ਸਕੇ ਔਰ ਲਗਾਤਾਰ ਵੱਧ ਰਹੇ ਤਾਪਮਾਨ ਨੂੰ ਸਹੀ ਕੀਤਾ ਜਾ ਸਕੇ। ਸੋ ਆਪਣਾ ਯੋਗਦਾਨ ਜ਼ਰੂਰ ਪਾਓ। ਜਿਸ ਤਰ੍ਹਾਂ ਕਿ ਤੁਸੀਂ ਅੰਬ ਜੋ ਉਹ ਖਾਂਦੇ ਹੋ, ਉਹਦੀਆਂ ਜੋ ਗੁਠਲੀਆਂ ਹੁੰਦੀਆਂ ਹਨ, ਉਸ ਨੂੰ ਮਿੱਟੀ ਵਿੱਚ ਕਿਤੇ ਖਾਲੀ ਜਗ੍ਹਾ ਜਾਂ ਕੋਈ ਲੱਗਦੀ ਹੈ ਨਹਿਰ ਕੰਢੇ ਜਾਂ ਡਰੇਨ ਕੰਢੇ ਕਿਤੇ ਵੀ ਉਹ ਦਫਨਾ ਸਕਦੇ ਹੋ। ਉਸ ਦਾ ਇਸ ਬਰਸਾਤ ਵਿੱਚ ਬੂਟਾ ਫੁੱਟ ਪਵੇਗਾ, ਜੋ ਆਉਣ ਵਾਲੇ ਭਵਿੱਖ ਵਿੱਚ ਉਹ ਦਰਖਤ ਬਣ ਕੇ ਵਾਤਾਵਰਨ ਨੂੰ ਸ਼ੁੱਧ ਕਰੇਗਾ। ਸੋ ਇਹ ਉਪਰਾਲੇ ਵੀ ਜ਼ਰੂਰ ਕਰੋ। ਸਾਰੇ ਸਾਥੀਆਂ ਦਾ ਧੰਨਵਾਦ।